ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਕਾਟਨ ਦੇ ਸੂਟ ਲੈ ਕੇ ਆਏ ਆ। ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਜੋ ਵੀ ਸੂਟ ਦਿਖਾਏ ਜਾਣਗੇ, ਉਹਨਾਂ ਸਾਰਿਆਂ ਦਾ ਜਿਹੜਾ ਰੇਟ ਆ ਉਹ ਰਹਿਣ ਵਾਲਾ ਤਿੰਨ ਸੌ ਰੁਪਏ। ਮੈਚਿੰਗ ਸੂਟ ਨੇ ਸਾਰੇ। ਦੇਖੋ, ਇਹ ਹੈਗਾ ਫਸਟ ਕਲਰ ਤੇ ਆ ਹੈਗੀ ਹੈ ਜੀ ਇਹਦੀ ਬਾਟਮ। ਜੇ ਤੁਸੀਂ ਦੋ ਸੂਟ ਆਰਡਰ ਕਰਦੇ ਹੋ ਤਾਂ ਤੁਹਾਨੂੰ ਸਾਢੇ ਪੰਜ ਸੌ ਦੇ ਪੈ ਜਾਣਗੇ ਇਹ ਤੇ ਸ਼ਿਪਿੰਗ ਚਾਰਜ ਐਕਸਟਰਾ ਲੱਗਣਗੇ। ਹਾਂਜੀ, ਤੁਹਾਨੂੰ ਸੈਕਿੰਡ ਕਲਰ ਵੱਲ ਲੈ ਕੇ ਜਾਂਦੇ ਹਾਂ। ਹਾਂਜੀ, ਆਹ ਹੈਗਾ ਨੈਕਸਟ ਸੂਟ। ਆਹ ਹੈਗੀ ਇਹਦੀ ਜੀ ਸ਼ਰਟ ਤੇ ਨਾਲ ਹੈਗੀ ਆ ਪਲੇਨ ਬਾਟਮ। ਹਾਂਜੀ, ਆਹ ਹੈਗਾ ਇਹਦਾ ਥਰਡ ਕਲਰ। ਇਹ ਹੈਗੇ ਸ਼ਰਟ ਤੇ ਨਾਲ ਹੈਗੀ ਆ ਪਲੇਨ ਬਾਟਮ। ਤੁਸੀਂ ਚਾਹੋ ਸਲਵਾਰ ਬਣਾ ਸਕਦੇ ਹੋ ਜਾਂ ਪੈਂਟ ਪਲਾਜੋ ਬਣਾ ਸਕਦੇ ਹੋ। ਵਧੀਆ ਫੈਬਰਿਕ ਹੁੰਦਾ ਇਹ। ਹਾਂਜੀ, ਆਹ ਹੈਗਾ ਇਹਦਾ ਨੈਕਸਟ ਕਲਰ। ਆਹ ਹੈਗੀ ਇਹਦੇ ਨਾਲ ਪਲੇਨ ਬਾਟਮ। ਜੋ ਨੀਚੇ ਨੰਬਰ ਦਿੱਤਾ ਹੋਇਆ ਉਸ ਤੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਹਾਂਜੀ, ਨੈਕਸਟ ਹੈਗਾ ਆਪਣੇ ਕੋਲੇ ਆਹ ਵਾਲਾ ਕਲਰ। ਇਹ ਰਿਓਨ ਤੇ ਕਾਟਨ ਮਿਕਸ ਹੁੰਦੀ ਹੈ ਜੀ। ਗਰਮੀ 'ਚ ਪਾਉਣ ਲਈ ਫੈਬਰਿਕ ਇਹ ਵਾਲਾ ਵਧੀਆ ਰਹਿੰਦਾ। ਜਿਵੇਂ ਆਪਾਂ ਫਰੋਕ ਵਗੈਰਾ ਬਣਾਉਣੀ ਹੋਵੇ, ਇਹ ਕੱਪੜੇ ਦੀ ਬਹੁਤ ਵਧੀਆ ਰਹਿੰਦੀ ਹੈ। ਇਹਦਾ ਪ੍ਰਾਈਸ ਵੀ ਇੱਕ ਸੂਟ ਦਾ ਤਿੰਨ ਸੌ ਰੁਪਏ ਤੇ ਦੋ ਸੂਟਾਂ ਦਾ ਸਾਢੇ ਪੰਜ ਸੌ। ਇਹ ਹੈਗਾ ਫਸਟ, ਇਸ ਦੇ ਵਿੱਚ ਆਪਾਂ ਤੁਹਾਨੂੰ ਸੈਕਿੰਡ ਦਿਖਾਉਂਦੇ ਹਾਂ ਡਿਜ਼ਾਈਨ। ਹਾਂਜੀ, ਆਹ ਹੈਗਾ ਆਪਣੇ ਕੋਲ ਨੈਕਸਟ ਕਲਰ ਯੈਲੋ। ਬਹੁਤ ਸੋਹਣੇ ਇਹਦੇ ਵਿੱਚ ਆ ਲੀਫ ਬਣੇ ਹੋਏ ਨੇ, ਪੱਤੇ ਬਣੇ ਹੋਏ ਨੇ। ਦੇਖੋ, ਤੁਸੀਂ ਚਾਹੋ ਤਾਂ ਇਹਨੂੰ ਵਾਈਟ ਪਲਾਜੋ ਨਾਲ ਵੀ ਵੇਅਰ ਕਰ ਸਕਦੇ ਹੋ। ਹਾਂਜੀ, ਨੈਕਸਟ ਹੈਗਾ ਆਪਣੇ ਕੋਲੇ ਵਾਈਟ ਦੇ ਵਿੱਚ, ਕਿਉਂਕਿ ਜਿਹੜਾ ਵਾਈਟ ਦਾ ਸੀਜ਼ਨ ਹੈ ਇਹ ਕਦੇ ਵੀ ਆਫ ਨਹੀਂ ਹੁੰਦਾ, ਹਮੇਸ਼ਾ ਇਨ ਰਹਿੰਦਾ। ਬਹੁਤ ਸੋਹਣਾ ਲੱਗਦਾ ਵਾਈਟ। ਦੇਖੋ। ਹਾਂਜੀ, ਇੱਕ ਹੈਗਾ ਆਪਣੇ ਕੋਲੇ ਆਹ ਵਾਲਾ ਕਲਰ। ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਪੁਰਾਣੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਤਹਿ ਦਿਲੋਂ ਧੰਨਵਾਦ।